ਲੈ 25,000 ਆਪਾਂ ਡਿਸਕਾਊਂਟ ਕਰਤਾ। ਲੈ ਵੀ ਸੱਜਣੋ, ਪਹਿਲੇ ਟਰੈਕਟਰ 'ਚ 25,000 ਡਿਸਕਾਊਂਟ ਕਰਤਾ, ਹਜੇ ਤਾਂ ਤੈਨੂੰ ਹੋਰ ਦਿਖਾਉਣੇ ਆ।
ਹਾਂ,
ਬੁੱਕੜਾ ਹੀ ਨਵਾਂ ਹਨਾ।
ਟਾਇਰ ਤਾਂ ਜਮੇ ਤਾਜ਼ੇ ਆ ਵੀਰੇ ਇਹਦੇ।
ਲੈ ਆਹ ਹਜੇ ਤਾਂ ਅੱਗੇ ਜੇ ਟਾਇਰਾਂ ਤੇ ਲੱਗੇ ਹੁੰਦੇ ਨੇ, ਜਮਾ ਤਾਜ਼ ਨਹੀਂ ਮੂਹਰਲੇ।
ਹਾਂ ਜੀ ਹਾਂ, ਸਾਰਾ ਕੁਝ।
ਲੈ ਆ ਕੈਮਰਾ ਮਾਰੀ ਇੱਥੇ, ਆਪ ਲੈ ਉਵੇਂ ਪਏ ਨੇ ਪਿਛਲੇ ਵੀ ਜੇਕੇ ਦੇ
ਪਿਛਲੇ ਵੀ ਜਮਾਂ ਨਵੇਂ ਟਾਇਰ ਹੈਗੇ। ਬਾਕੀ ਹੁਣ ਧਰਮੇ ਨੂੰ ਟਰੈਕਟਰ ਸਾਰੇ ਹੀ ਸੋਹਣਾ ਵੀਰੇ।
ਸਾਰਾ ਟੌਪ ਮਾਡਲ, ਛਤਰੀ ਵੀ ਵਧੀਆ ਕੱਪੜੇ ਦੀ ਲੱਗੀ ਹੋਈ,
ਟਰੈਕਟਰ ਹੈਗਾ, ਟੌਪ ਮਾਡਲ ਆ ਗਿਆ। ਛਤਰੀ ਜਮਾ ਨਵੀਂ ਲੱਗੀ ਵੀ ਵੀਰੇ, ਅੱਜ ਹੀ ਲਵਾ ਕੇ ਲਿਆਂਦੀ ਹਲੇ।
ਜਮਾ ਨਵੀਂ ਲੱਗੀ ਹੋਈ ਆ। ਤੇ ਜਿੰਨਾ ਹੈਗਾ ਸਾਰਾ ਜੈਨੂਅਨ ਹੈ।
ਟਰੈਕਟਰ ਜੈਨੂਅਨ ਆ ਸਾਰਾ।
ਤੇ ਆ ਪੰਪ ਵਗੈਰਾ ਸਾਰਾ ਕੁਝ ਸੈੱਟ ਦਾ, ਟਰੈਕਟਰ ਪੂਰਾ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਪੂਰਾ ਚੰਗਾ ਹੈ ਨਾ।
ਹਾਂ, ਨਹੀਂ ਸਾਫ ਸੁਥਰਾ ਹੈਗਾ। ਹਾਂ ਹਾਂ, ਹਾਂ ਟਰੈਕਟਰ
17 ਮਾਡਲ, ਕੋੜਾ ਬੰਪਰ ਲੱਗਿਆ ਹੋਇਆ,
ਐਂ ਸਮਝ ਲਾ 50-60 ਹਜ਼ਾਰ ਦਾ ਸਮਾਨ ਲੱਗਿਆ ਹੋਊਗਾ।
50-60 ਹਜ਼ਾਰ ਦਾ ਕਨੋਪੀ ਵਗੈਰਾ, ਸਿਸਟਮ ਵਗੈਰਾ।
ਤੇ ਕਨੋਪੀ ਛਤਰੀ ਲੱਗੀ ਆ, ਮੂਹਰਲਾ ਘੋੜਾ, ਪਿਛਲੇ ਬੇਟ ਬੂਟ ਵੀ ਹੈਵੀ ਲੱਗੇ ਪਏ, ਇਹਨਾਂ ਲੱਗੇ ਪਏ ਆ।
ਲੈ ਮਾੜਾ ਵੇਟ ਦਿਖਾਈ। ਲੈ ਵੇਟ ਵੀ ਐਨ ਪੂਰੇ ਰੀਜਨਲ ਹੈਵੀ ਲੱਗੇ ਹੋਏ ਨੇ ਮਗਰਾ।
ਨਹੀਂ, ਟਾਇਰ ਤਾਂ 90-95 ਪੈਸੇ ਆ, ਦੂਜੇ ਆ ਗਏ 15 ਵਾਲੇ ਆ ਗਏ।
ਅੱਛਾ, 15 ਦੇ ਟਾਇਰਾਂ 'ਚ ਆ ਗਿਆ ਇਹ।
ਹਾਂ, 15 ਵਾਲੇ ਟਾਇਰ ਪਾਏ ਵੇ ਆ।
14 ਦੇ ਜਾਂ 16 'ਚ ਦੇਖਿਆ ਜੀ, ਪਹਿਲਾਂ ਹੀ ਦੇਖਿਆ 15 ਦੇ ਟਾਇਰਾਂ 'ਚ।
ਹਾਂ, ਟਾਇਰ ਦਾ ਇਹ
ਕੋਈ ਵੀ ਹਜੇ ਬੜੀ ਮਜ਼ਬੂਤ, ਮੇਰਾ ਟਰਾਲੀ ਬਹੁਤ ਘੱਟ ਪਈ ਹੈ ਹਨਾ।
ਬਸ ਚੱਲਿਆ ਹੀ ਘੱਟ ਆ ਟਰੈਕਟਰ ਯਾਰ, ਸਾਰੇ ਹੀ ਘੱਟ ਚੱਲਿਆ ਬਟਾ।
2000 ਲੈ 2478 ਚੱਲਿਆ, ਬਸ ਉਹੀ ਆ।
ਕਿੰਨਾ ਕੁ? ਹਾਂ, ਸਾਰਾ ਕੁਝ ਕਿਉਂ ਟਰੈਕਟਰ ਚੰਗਾ ਸਾਰਾ ਹੀ।
ਆ ਮਗਰਾਟ ਵਗੈਰਾ ਚੰਗੇ ਲੱਗੇ ਹੋਏ ਨੇ ਹਨਾ।
ਟਾਇਰ ਹੈਗੇ ਆ 80-85 ਪੈਸੇ।
ਟਰੈਕਟਰ ਸਾਰਾ ਚੰਗਾ, ਟਾਇਰ ਹੈਗੇ ਨੇ 80-85 ਵੈਸੇ। ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ, ਤੇ ਜਿਨ੍ਹਾਂ ਨੇ ਆਹ ਟਰੈਕਟਰ ਦੇ ਵਿੱਚੋਂ ਕੋਈ ਵੀ ਲੈ ਲੈ ਵੀ ਆਹ ਬੰਦੇ ਦੀ ਵੀਡੀਓ ਬਣਾਈ, ਆਹ ਬੰਦਾ ਉਰੇ ਚਾਹ ਦਾ ਕੰਮ ਕਰਦਾ, ਠੀਕ ਆ, ਬਹੁਤ ਵੱਡੀ ਸੇਵਾ ਇੱਥੇ ਬਾਈ ਕਰਦਾ ਹੈਗਾ।
ਆਹ ਬੰਦੇ ਸਾਡੇ ਦੀ ਵੀਡੀਓ ਬਣਾਓ ਯਾਰ, ਚਾਹ ਚੂਹ ਬੜੀ ਸਵਾਦ ਬਣਾਉਂਦਾ ਯਾਰ, ਬਹੁਤ ਵੱਡੀ ਸੇਵਾ ਇਹਦੀ ਵੀਰ ਦੀ।
ਤਾਂ ਕਰ ਲਿਓ ਸੀ ਜੀ ਸਵਾਸਤਾ ਵੀਡੀਓ ਦੇ ਵਿੱਚ। ਤੇ ਅੱਜ ਫੇਰ ਆ ਗਏ ਬਰਨਾਲਾ ਟਰੈਕਟਰ ਮੰਡੀ। ਪਹਿਲਾਂ ਤਾਂ ਇਹ ਦੱਸ ਦਈਏ ਬਰਨਾਲੇ 'ਚ ਦੋ ਮੰਡੀਆਂ ਲੱਗਦੀਆਂ ਨੇ, ਤੇ ਬਾਈ ਗੱਗੂ ਕੋਲੇ ਆਏ ਆ। ਤੇ ਬਾਈ ਗੱਗੂ ਵੱਡੀ ਮੰਡੀ ਆ ਜਿਹੜੀ ਪੈਲਸ ਦੇ ਨਾਲ, ਉੱਥੇ ਬਾਈ ਟਰੈਕਟਰ ਲਾਉਂਦਾ ਹੈ। ਤੇ ਮਿਲਦੇ ਆਪਾਂ ਬਾਈ ਗੱਗੂ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਅੱਜ ਕਿੰਨੇ ਟਰੈਕਟਰ ਨੇ?
ਅੱਜ ਚਾਰ ਲਿਆਂਦੇ ਵੀਰੇ।
ਇੱਕ ਸੋਨਾਲੀਕਾ, ਦੋ ਸੋਨਾਲੀਕਾ, ਦੋ ਸਵਰਾਜ।
ਹਾਂ, ਦੋ ਸਵਰਾਜ ਬਾਈ।
ਕਿਹੜੇ ਤੋਂ ਸ਼ੁਰੂ ਕਰ ਲਈਏ ਫਿਰ?
ਬਸ ਇੱਥੋਂ ਹੀ ਕਰ ਲਓ, ਲਾਈਨ ਬਾਹਰ ਚੱਲੀ ਜਾਣਗੇ।
ਇੱਥੋਂ ਸ਼ੁਰੂ ਕਰ ਲਈਏ। ਕਿੰਨਾ ਮਾਡਲ ਆ ਬਾਈ ਇਹ?
ਹਾਂ ਜੀ ਵੀਰੇ, ਇਹ 2013 ਮਾਡਲ ਹੈ ਵੀਰੇ।
2013 ਮਾਡਲ, ਟਾਇਰ ਚੌਕੜਾ ਹੀ ਨਵਾਂ ਹਨਾ।
ਹਾਂ ਜੀ, ਟਾਇਰ ਤਾਂ ਜਮੇ ਤਾਜ਼ੇ ਆ ਵੀਰੇ ਇਹਦੇ।
ਲੈ ਆਹ ਹਜੇ ਤਾਂ ਅੱਗੇ ਜੇ ਟਾਇਰਾਂ ਤੇ ਲੱਗੇ ਹੁੰਦੇ ਨੇ, ਜਮਾ ਤਾਜ਼ ਨਹੀਂ ਮੂਹਰਲੇ।
ਹਾਂ ਜੀ ਹਾਂ, ਸਾਰਾ ਕੁਝ।
ਲੈ ਆ ਕੈਮਰਾ ਮਾਰੀ ਇੱਥੇ, ਆਪ ਲੈ ਉਵੇਂ ਪਏ ਨੇ ਪਿਛਲੇ ਵੀ ਜੇਕੇ ਦੇ
ਪਿਛਲੇ ਵੀ ਜਮਾਂ ਨਵੇਂ ਟਾਇਰ ਹੈਗੇ। ਬਾਕੀ ਹੁਣ ਧਰਮੇ ਨੂੰ ਟਰੈਕਟਰ ਸਾਰੇ ਹੀ ਸੋਹਣਾ ਵੀਰੇ।
ਸਾਰਾ ਹੀ ਇੱਥੇ ਕੰਡੀਸ਼ਨ, ਕਲੱਚ ਖੁੱਲਿਆ ਹੋਇਆ, ਬਾਕੀ ਹੋਰ ਕਾਸੇ ਨੂੰ ਚਾਬੀ ਨਹੀਂ ਹੈਗੀ।
ਟਰੈਕਟਰ ਦਾ ਕਲੱਚ ਤਾਂ ਖੁੱਲਿਆ, ਪੰਪ ਪੰਪ ਨੂੰ ਜਾਂ ਕਾਸੇ ਨੂੰ ਚਾਬੀ ਨਹੀਂ ਹਲੇ ਟਰੈਕਟਰ ਦੀ।
ਛਤਰੀ ਵਗੈਰਾ ਟੌਪ ਮਾਡਲ, ਛਤਰੀ ਵੀ ਵਧੀਆ ਕੱਪੜੇ ਦੀ ਲੱਗੀ ਹੋਈ,
ਹਾਂ, ਸੋਹਣਾ ਟਰੈਕਟਰ ਹੈਗਾ, ਟੌਪ ਮਾਡਲ ਆ ਗਿਆ। ਛਤਰੀ ਜਮਾ ਨਵੀਂ ਲੱਗੀ ਵੀ ਵੀਰੇ, ਅੱਜ ਹੀ ਲਵਾ ਕੇ ਲਿਆਂਦੀ ਹਲੇ।
ਜਮਾ ਨਵੀਂ ਲੱਗੀ ਹੋਈ ਆ। ਤੇ ਇਹ ਆ ਗਿਆ ਪੰਜਾਬ ਦਾ ਨੰਬਰ, ਰੋਪੜ ਦਾ ਆ ਗਿਆ ਹੈ, PB 12 Ropar ਦਾ ਨੰਬਰ ਆ ਗਿਆ।
ਹਾਂ, PB 12 number, Ropar ਦਾ ਨੰਬਰ ਹੈ।
ਤੇ ਇਹਦੀ ਡਿਮਾਂਡ ਕੀ ਹੈ?
ਇਹਦੀ ਡਿਮਾਂਡ ਆਪਾਂ 4.25 ਲੱਖ ਕਰਦੇ ਹਾਂ।
4,25,000।
ਹਾਂ, ਬਾਕੀ ਮੌਕੇ ਤੇ ਦੇ ਦਾਂਗੇ 4 ਲੱਖ ਦਾ।
ਲੈ 25,000 ਆਪਾਂ ਡਿਸਕਾਊਂਟ ਕਰਤਾ। ਲੈ ਵੀ ਸੱਜਣੋ, ਪਹਿਲੇ ਟਰੈਕਟਰ 'ਚ 25,000 ਡਿਸਕਾਊਂਟ ਕਰਤਾ, ਹਜੇ ਤਾਂ ਤੈਨੂੰ ਹੋਰ ਦਿਖਾਉਣੇ ਆ, ਬਣੇ ਰਹੋ ਅਜੇ।
ਹਾਂ,
ਤੇ ਆ ਆ ਗਿਆ ਬਾਈ ਸਵਰਾਜ 855, ਇਹ ਕਿੰਨਾ ਮਾਡਲ ਆ?
ਇਹ 2009 ਮਾਡਲ ਹੈ ਵੀਰੇ।
2009 ਮਾਡਲ ਆ,
ਹਾਂ, ਸਿੰਪਲ ਸਟੀਅਰਿੰਗ ਆ, ਤੇਲ ਬ੍ਰੇਕਾਂ 'ਚ ਹੈਗਾ।
ਤੇਲ ਬ੍ਰੇਕਾਂ 'ਚ, ਸਿੰਪਲ ਸਟੀਅਰਿੰਗ, ਜਿੰਨਾ ਹੈਗਾ ਸਾਰਾ ਜੈਨੂਅਨ ਹੈ।
ਹਾਂ, ਜਿੰਨਾ ਹੈਗਾ ਟਰੈਕਟਰ ਜੈਨੂਅਨ ਆ ਸਾਰਾ।
ਤੇ ਆ ਪੰਪ ਵਗੈਰਾ ਸਾਰਾ ਕੁਝ ਹੈ।
ਹਾਂ,
ਟਾਇਰ ਹੈਗੇ ਨੇ ਇਹਦੇ
75 ਪੈਸੇ ਮੰਨ ਕੇ ਚੱਲ, 75 ਪੈਸੇ ਨੈੱਟ ਮੰਨ ਕੇ ਚੱਲ।
ਹਾਂ ਹੈਗੇ ਨੇ 75 ਪੈਸੇ ਟਾਇਰ।
ਉਹ ਕਹਿਣ ਨੂੰ ਤਾਂ 80 ਪੈਸੇ ਚਾਹੁੰਦੇ ਆ, ਪਰ 75 ਪੈਸੇ ਆ।
ਹਾਂ, ਰਿੰਬਾਂ ਰੁੰਬਾਂ ਦਾ ਵੀ ਟਰੈਕਟਰ ਪੂਰਾ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਪੂਰਾ ਚੰਗਾ ਹੈ ਨਾ।
ਨਹੀਂ, ਸਾਫ ਸੁਥਰਾ ਹੈਗਾ। ਹਾਂ ਹਾਂ, ਠੀਕ ਹੈ।
ਛਤਰੀ ਇਹਦੀ ਵੀ ਵਧੀਆ ਵਧੀਆ ਕੱਪੜੇ ਦੀ ਲੱਗੀ ਹੋਈ ਆ। ਤੇ ਹਾਂ, ਤੇ ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਮਾੜੀ ਜੀ।
ਨਾ ਛਤਰੀ ਛੁਤਰੀ ਅਸੀਂ ਨਵੇਂ ਵਾਂਗੂ ਲਵਾ ਦਿੰਦੇ ਹੁੰਦੇ ਆ ਯਾਰ, ਜੇ ਨਾ।
ਲਓ ਜੀ ਸੱਜਣੋ, ਪਿੱਛੋਂ ਵੀ ਕੰਡੀਸ਼ਨ ਚੈੱਕ ਕਰ ਲਓ, ਟਿਊਬਾਂ ਵਗੈਰਾ, ਲੈਂਕਾਂ ਵਗੈਰਾ ਦਾ ਸਾਰਾ ਟਰੈਕਟਰ ਚੰਗਾ ਪਿਆ ਹੈਗਾ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਆਪਾਂ ਦੇ ਦਾਂਗੇ, ਇਹ ਮੰਗਣ ਨੂੰ ਤਾਂ ਇਹਦਾ 3,65,000 ਰੁਪਇਆ ਮੰਗਦੇ ਆ।
3,65,000।
ਹਾਂ,
ਇਹ ਚੋਂ ਕਿੰਨਾ ਡਿਸਕਾਊਂਟ ਕਰਦੀ ਹੈ?
ਇਹ ਚੋਂ ਦੇ ਦਾਂਗੇ ਆਪਾਂ 3.5 ਲੱਖ ਰੁਪਏ ਦਾ। ਮੌਕੇ ਤੇ ਹੋਰ ਵੀ ਹੋ ਜਾਂਦਾ ਹੁੰਦਾ ਮਾੜਾ ਮੋਟਾ।
ਮੈਂ 20,000 ਮੰਨ ਲਈਏ, ਇਹ 'ਚੋਂ ਵੀ 20,000 ਡਿਸਕਾਊਂਟ ਹੋ ਜੂ।
ਹੋ ਜਾਂਦਾ ਹੁੰਦਾ, ਹਾਂ।
ਲਓ ਵੀ ਸੱਜਣੋ, ਆਹ ਟਰੈਕਟਰ 'ਚੋਂ 20,000 ਡਿਸਕਾਊਂਟ ਹੋ ਜੂ।
ਹਾਂਜੀ ਹਾਂਜੀ।
ਇੱਕ ਆਹ ਜਮਾ ਨਵਾਂ ਹੀ ਖੜਾ ਸੋਨਾਲੀਕਾ 750,
ਇਹ 17 ਮਾਡਲ ਹੈਗਾ ਧਰਮੇ ਹੁਣ।
17 ਮਾਡਲ, ਕੋੜਾ ਬੰਪਰ ਲੱਗਿਆ ਹੋਇਆ,
ਹਾਂ, ਟਰੈਕਟਰ ਐਂ ਸਮਝ ਲਾ 50-60 ਹਜ਼ਾਰ ਦਾ ਇਹ ਸਮਾਨ ਲੱਗਿਆ ਹੋਊਗਾ।
50-60 ਹਜ਼ਾਰ ਦਾ ਕਨੋਪੀ ਵਗੈਰਾ, ਸਿਸਟਮ ਵਗੈਰਾ, ਮੂਹਰੇ ਮਗਰਾਟ, ਬਹੁਤ ਕੁਝ ਲੱਗਾ ਆ।
ਤੇ ਕਨੋਪੀ ਛਤਰੀ ਲੱਗੀ ਆ, ਮੂਹਰਲਾ ਘੋੜਾ ਬੰਪਰ ਲੱਗਿਆ।
ਘੋੜਾ ਬੰਪਰ ਇਹ ਕਿੰਨੇ ਕੁ ਦਾ ਲੱਗ ਜਾਂਦਾ ਹੈਗਾ?
ਇਹ 10-12 ਹਜ਼ਾਰ ਰੁਪਏ ਤਾਂ ਲਾਉਂਦੇ ਹੋਣਗੇ ਮੇਰੇ ਹਿਸਾਬ ਨਾਲ ਯਾਰ।
ਹਾਂ, 10-12 ਹਜ਼ਾਰ ਦਾ।
ਵਧੀਆ ਹੈਵੀ ਲੱਗਿਆ ਪਿਆ ਹੈਗਾ।
ਅੰਮ੍ਰਿਤਸਰ ਦਾ ਨੰਬਰ ਆ ਗਿਆ ਨਾ, ਅੰਮ੍ਰਿਤਸਰ ਦਾ ਨੰਬਰ ਆ ਗਿਆ PB02, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ।
ਹੈ। ਹਾਂ ਜੀ ਹਾਂ, PB 2। ਤੇ ਪਿਛਲੇ ਬੇਟ ਬੂਟ ਵੀ ਹੈਵੀ ਲੱਗੇ ਪਏ, ਇਹਨਾਂ ਲੱਗੇ ਪਿਆ।
ਲੈ ਮੇਰਾ ਬੇਟ ਦਿਖਾਈ। ਲੈ ਬੇਟ ਵੀ ਐਨ ਪੂਰੇ ਰੀਜਨਲ ਹੈਵੀ ਲੱਗੇ ਹੋਏ ਨੇ। ਮਗਰਾਟਾਂ ਦੇ ਵਿੱਚੋਂ ਵੀ ਕੰਡੀਸ਼ਨ ਦਿਖਾ ਦੇ। ਟਾਇਰ ਕਿੰਨੇ ਕੁ ਹੋਣਗੇ ਬਾਈ ਇਹਦੇ? ਹੈਗੇ ਨੇ 80 ਪੈਸੇ ਹਨਾ?
ਨਹੀਂ, ਟਾਇਰ ਤਾਂ 90-95 ਪੈਸੇ ਆ, ਦੂਜੇ ਆ ਗਏ 15 ਵਾਲੇ ਆ ਗਏ।
ਅੱਛਾ, 15 ਦੇ ਟਾਇਰਾਂ 'ਚ ਆ ਗਿਆ ਇਹ। ਇਹ 14 ਦੇ ਜਾਂ 16 'ਚ ਦੇਖਿਆ ਜੀ, ਪਹਿਲਾਂ ਹੀ ਦੇਖਿਆ 15 ਦੇ ਟਾਇਰਾਂ 'ਚ।
ਹਾਂ, 15 ਵਾਲੇ ਟਾਇਰ ਪਾਏ ਵੇ ਆ। ਹਾਂ, ਟਾਇਰ ਤਾਂ ਇਹ ਐਂ ਸਮਝ ਲਾ ਵੀ ਨਵੇਂ ਵਰਗੇ ਟਾਇਰ ਪਏ ਹੈਗੇ।
ਹੁੱਕ ਵੀ ਹਜੇ ਬੜੀ ਮਜ਼ਬੂਤ, ਮੇਰਾ ਟਰਾਲੀ ਬਹੁਤ ਘੱਟ ਪਈ ਆ ਹਨਾ।
ਬਸ ਚੱਲਿਆ ਹੀ ਘੱਟ ਆ ਟਰੈਕਟਰ ਯਾਰ, ਸਾਰੇ ਹੀ ਘੱਟ ਚੱਲਿਆ ਵਾ ਟਰੈਕਟਰ।
ਕਿੰਨਾ ਕੁ ਚੱਲਿਆ ਹੋਊਗਾ ਫਿਰ ਜੇ ਮੋਟਾ ਜਿਹਾ ਅੰਦਾਜ਼ਾ ਲਾ ਲਈਏ ਆਪਾਂ?
ਮੀਟਰ ਦੇਖ ਲਾ, ਬਸ ਚੱਲਿਆ ਉਹ 2200 ਘੰਟਾ।
2000, ਲੈ 2478 ਚੱਲਿਆ, ਬਸ ਉਹੀ ਆ।
ਕਿੰਨਾ ਕੁ? ਹਾਂ, ਸਾਰਾ ਕੁਝ ਨਾਲ ਦਾ ਹੀ ਆ ਹਾਲੇ, ਮੀਟਰ ਮੂਟਰ ਜਿੰਨਾ ਕੁਛ ਹੈਗਾ।
ਆ ਮਗਰਾਟ ਵਗੈਰਾ ਚੰਗੇ ਲੱਗੇ ਹੋਏ ਨੇ ਹਨ,
ਹਾਂ, ਖੁੱਲਿਆ ਖਾਲਿਆ ਨਹੀਂ, ਪੰਪ ਪੰਪ ਨਾਲ ਦੇ ਇਕੱਲਾ।
ਸਾਰਾ ਕੁਝ ਨਾਲ ਦਾ ਸਾਰੀ। ਲੈ ਇੱਥੇ ਮਾਰੀ ਕੈਮਰਾ ਲੈ, ਇੱਥੋਂ ਪਤਾ ਲੱਗ ਜਾਂਦਾ ਪੈਰਦਾਨਿਆਂ ਤੋਂ।
ਹਾਂ ਹਾਂ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਤਾਂ ਵੀਰੇ ਆਪਾਂ ਕਰ ਦਿਆਂਗੇ 5.25 ਲੱਖ ਰੁਪਈਆ।
5,25,000 ਰੁਪਈਆ। ਇਹ ਚੋਂ ਕਿੰਨਾ?
ਹਾਂ, ਦੇਵਾਂਗੇ 5 ਲੱਖ ਦਾ ਦੇ ਦਾਂਗੇ।
ਇਹ ਚੋਂ 25,000 ਚੱਕਦਾ ਉੱਪਰਲਾ ਆਪਾਂ, 25,000 ਡਿਸਕਾਊਂਟ ਹੈ ਜੋ ਪੂਰੇ 5 ਦਾ ਬਣ ਜੂਗਾ ਜੀ।
ਹਾਂ ਹਾਂ ਹਾਂ, ਹੋ ਜਾਂਦਾ ਹੁੰਦਾ ਵੀਰੇ।
ਲੈ ਆ ਗਿਆ ਸਵਰਾਜ 855, ਇਹ ਕਿੰਨਾ ਮਾਡਲ ਆ ਬਾਈ?
ਇਹ 2012 ਮਾਡਲ ਹੈ ਵੀਰੇ।
2012 ਮਾਡਲ, ਇਹ ਸਾਰਾ ਓਰੀਜਨਲ,
ਹਾਂਜੀ ਹਾਂਜੀ। ਨਹੀਂ, ਮਾੜਾ ਮੋਟਾ ਤਾਂ ਭਾਈ ਕਰਨਾ ਪੈ ਜਾਂਦਾ ਕਈ ਵਾਰ।
ਉਹਦਾ ਫਿਰ ਪਾਵਰ ਸਟੀਅਰਿੰਗ ਆ ਗਿਆ।
ਹਾਂ, ਪਾਵਰ ਸਟੀਅਰਿੰਗ ਆ ਗਈ।
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ?
ਇਹਦੀ ਡਿਮਾਂਡ ਆਪਾਂ ਦੇਵਾਂਗੇ ਯਾਰ, ਉਹ ਤਾਂ ਇਹਦਾ 4,60,65,000 ਮੰਗਦੇ ਆ। ਹਾਂ, ਦੇ ਦਾਂਗੇ 4,35,000 ਦਾ।
4,65,000, 4,35,000 ਦਾ ਮਤਲਬ 30,000 ਰੁਪਏ ਡਿਸਕਾਊਂਟ ਹੋ ਜੂ ਇਹ ਚੋਂ।
ਹੋ ਜਾਂਦਾ ਹੁੰਦਾ ਯਾਰ ਉਹ ਤਾਂ ਮਾੜਾ ਮੋਟਾ।
ਛਤਰੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂ ਹਾਂ, ਬਾਕੀ ਉਹ ਟਰੈਕਟਰ ਚੰਗਾ ਸਾਰੇ ਹੀ, ਟਾਇਰ ਹੈਗੇ 80-85 ਪੈਸੇ।
ਲੈ ਵੀ ਟਰੈਕਟਰ ਸਾਰਾ ਚੰਗਾ, ਟਾਇਰ ਹੈਗੇ ਨੇ 80-85 ਵੈਸੇ, ਰਿੰਬਾਂ ਦਾ ਵੀ ਟਰੈਕਟਰ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਪੂਰਾ ਚੰਗਾ, ਪਿੱਛੋਂ ਵੀ ਕੰਡੀਸ਼ਨ ਦੇਖ ਲਓ ਲੈਂਕਾਂ ਵਗੈਰਾ ਦਾ। ਤੇ ਇੱਕ ਤਾਂ ਬਈ ਜਿਹੜਾ ਤੇਰਾ ਮੋਬਾਈਲ ਨੰਬਰ ਆ ਉਹ ਦੱਸ ਦੇ।
ਮੋਬਾਈਲ ਆ ਟਰੈਕਟਰ ਹੈਗਾ ਗਾ 98155 74755।
ਹਾਂਜੀ, ਅੱਜ ਤਾਂ ਆਏ ਹੋਏ ਹੋ ਬਾਈ ਤੁਸੀਂ ਬਰਨਾਲੇ ਟਰੈਕਟਰ ਮੰਡੀ 'ਚ, ਉੱਦਾਂ ਇਹ ਆਪਣੇ ਟਰੈਕਟਰ ਕਿੱਥੇ ਖੜਦੇ?
ਹਾਂ, ਬਾਕੀ ਆਪਣੇ ਟਰੈਕਟਰ ਨਾ ਪੱਖੋਂ ਕੈਂਚੀਆਂ ਖੜੇ ਹੁੰਦੇ ਹੈਗੇ।
ਪੱਖੋ ਕੈਂਚੀਆਂ, ਉੱਥੇ ਬਾਈ ਲਾਲਾ ਹੁੰਦਾ ਹੈਗਾ।
ਉੱਥੇ ਬਾਈ ਲਾਲਾ ਬਹਿੰਦਾ ਉੱਥੇ।
ਬਾਈ ਲਾਲੇ ਦਾ ਨੰਬਰ ਕਿੰਨਾ ਹੈਗਾ?
ਬਾਈ ਲਾਲੇ ਦਾ ਹੈਗਾ 98150 75672।
ਲਓ ਵੀ ਸੱਜਣੋ, ਜਿਨ੍ਹਾਂ ਨੇ ਵੀ ਆਹ ਚਾਰੇ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਲੈਣਾ ਤਾਂ ਕਰ ਲਿਓ ਬਾਈ ਨਾਲ ਸੰਪਰਕ।
ਟਰੈਕਟਰ ਬੱਬੂ ਉੱਥੇ ਆਪਣੇ ਹੋਰ ਵੀ ਖੜੇ ਹੁੰਦੇ ਹੈਗੇ ਟਰੈਕਟਰ।
ਧਰਮਾ ਮੈਂ
ਹਾਂ, 9-10 ਹੁੰਦੇ ਆ ਉੱਥੇ ਵਰਕਸ਼ਾਪ।
ਹਾਂ
ਥੋੜਾ ਜਿਹਾ ਹਲੇ ਮੰਡੀ ਦਾ ਮਾਹੌਲ ਜਿਹਾ ਥੋੜਾ ਜਿਹਾ ਠੰਡਾ ਚੱਲ ਰਿਹਾ ਕਰਕੇ ਨਾ।
ਹਾਂ, ਬਾਕੀ ਆਹ ਸੀਜ਼ਨ ਲੰਘ ਕੇ ਗਿਆ ਹਜੇ ਥੋੜਾ ਜਿਹਾ।
ਹਾਂ, ਤਾਂ ਕਰਕੇ ਉਹ
ਤੇ ਬਾਕੀ ਲਓ ਵੀ ਸੱਜਣੋ, ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ, ਤੇ ਜਿਨ੍ਹਾਂ ਨੇ ਆਹ ਟਰੈਕਟਰ ਦੇ ਵਿੱਚੋਂ ਕੋਈ ਵੀ ਲੈ ਵੀ ਆਹ ਬੰਦੇ ਦੀ ਵੀਡੀਓ ਬਣਾਈ, ਆਹ ਬੰਦਾ ਉਰੇ ਚਾਹ ਦਾ ਕੰਮ ਕਰਦਾ, ਠੀਕ ਆ, ਬਹੁਤ ਵੱਡੀ ਸੇਵਾ ਇੱਥੇ ਬਾਈ ਕਰਦਾ ਹੈਗਾ।
ਆਹ ਬੰਦੇ ਸਾਡੇ ਦੀ ਵੀਡੀਓ ਬਣਾਓ ਯਾਰ, ਚਾਹ ਚੂਹ ਬੜੀ ਸਵਾਦ ਬਣਾਉਂਦਾ ਯਾਰ, ਤੇ ਬਹੁਤ ਵੱਡੀ ਸੇਵਾ ਇਹਦੀ ਵੀਰ ਦੀ।
ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ, ਨੰਬਰ ਟਾਈਟਲ ਤੇ ਚੱਲੀ ਜਾਂਦਾ ਹੈਗਾ।
ਹੂੰ।